ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਈ ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜੋ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਤੇ ਨਾਲ ਲੱਗਿਆ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਆ ਸਕੇ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਜੇ ਕਿਸੇ ਵੀਰ ਭਰਾ ਨੇ ਆਪਣੇ ਤੇ ਕਿਸੇ ਪਸ਼ੂ ਜਾਂ ਕਿਸੇ ਹੋਰ ਚੀਜ਼ ਦੀ ਐਡ ਲਵਾਉਣੀ ਹੁੰਦੀ ਹੈ ਵੀਰੇ, ਤੇ ਆਪਦੇ ਘਰ ਬੈਠੇ ਦੀ ਚੀਜ਼ ਵੇਚਣੀ ਹੁੰਦੀ ਹੈਗੀ, ਉਹ ਆਪਣਾ ਅਠਾਨਵੇਂ ਸੱਤ ਉਨਾਸੀ ਤੇਤੀ ਅੱਠ ਸੌ ਇੱਕ ਨੰਬਰ 'ਤੇ ਕਨੈਕਟ ਕਰ ਸਕਦਾ ਵੀਰੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਵੀ ਮੱਖੀ ਮੱਛਰ ਕਿਹੜੇ ਪਸ਼ੂਆਂ ਦੇ ਹੁਣ ਲੜਦੇ ਆ, ਉਹਦਾ ਪੱਕਾ ਹੱਲ ਲੈ ਕੇ ਆਏ ਆ ਆਪਾਂ। ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹੁੰਦੇ ਹੈਗੇ। ਜੇ ਕਿਸੇ ਨੇ ਵੀਰ ਨੇ ਹੋਰ ਵੀ ਕੋਈ ਨੁਕਸਾ ਨੁਕਤਾ ਪੁੱਛਣਾ, ਉਹ ਵੀਰੇ ਕਮੈਂਟ 'ਚ ਜ਼ਰੂਰ ਲਿਖ ਦਿਓ, ਆਪਾਂ ਅੱਗੇ ਉਹਦੀ ਉਹ 'ਤੇ ਵੀਡੀਓ ਬਣਾ ਦਾਂਗੇ। ਤੁਹਾਨੂੰ ਪਤਾ ਹੀ ਹੁਣ ਮੱਖੀ ਮੱਛਰ ਦੀ ਰੁੱਤ ਆ ਵੀਰੇ, ਇਹਦੇ ਨਾਲ ਪਸ਼ੂ ਦੁੱਧ ਵੀ ਘਟਦਾ, ਬਹੁਤ ਜ਼ਿਆਦਾ ਘੱਟ ਜਾਂਦੇ ਹੈਗੇ। ਅਤੇ ਇਸ ਕਰਕੇ ਆਪਾਂ ਇੱਕ ਲੀਟਰ ਵੀਰੇ ਡੀਜ਼ਲ ਲੈਣਾ ਗਾ ਅਤੇ ਪੌਣਾ ਲੀਟਰ ਵੀਰੇ ਸਰ੍ਹੋਂ ਦਾ ਤੇਲ ਲੈ ਲਿਓ, ਅਤੇ ਇਹਨਾਂ ਨੂੰ ਰਲਾ ਕੇ ਵੀਰੇ ਪਾਣੀ ਦੇ ਵਿੱਚ ਰਲਾ ਕੇ ਰੱਖ ਲਿਓ, ਅਤੇ ਬਾਅਦ 'ਚੋਂ ਪਾਣੀ 'ਚ ਰਲਾ ਕੇ ਉਸ ਹਿਸਾਬ ਨਾਲ ਪਾ ਕੇ ਥੋੜ੍ਹੀ ਜਿਹੀ ਉਸ ਹਿਸਾਬ ਨਾਲ ਪਸ਼ੂਆਂ 'ਤੇ ਛਿੜਕਦਾ। ਸੌ ਪਰਸੈਂਟ ਗਰੰਟੀ ਵਾਲਾ ਨੁਕਤਾ ਵੀਰੇ, ਆਪਾਂ ਤਾਂ ਪਸ਼ੂਆਂ ਦੇ ਇਹੀ ਰੋਜ਼ ਵਰਤਦੇ ਹੈਗੇ। ਮੱਖੀ ਮੱਛਰ ਵੀਰੇ ਨੇੜੇ ਵੀ ਨਹੀਂ ਲੱਗਦਾ ਗਾ, ਨਵਾ ਕੇ ਛਿੜਕ ਦਿਆ ਕਰੋ ਰੋਜ਼, ਜਮਾਂ ਪੱਕਾ ਨੁਕਤਾ ਵੀਰੇ। ਅਤੇ ਰਿਜ਼ਲਟ ਵੀਰੇ ਸੌ ਪਰਸੈਂਟ ਆ, ਨਾ ਇਹਦਾ ਕੋਈ ਡਰ ਹੈਗਾ, ਕੋਈ ਨੁਕਸਾਨ ਨਹੀਂ ਕਰਦਾ ਗਾ। ਅਤੇ ਇਹਦੇ ਨਾਲ ਵੀਰੇ ਪਸ਼ੂਆਂ ਦੀ ਚਮਕ ਦੇਖ ਸਕਦੇ ਹੋ, ਪਸ਼ੂ ਦੇ ਪੂਰੀ ਚਮਕ ਆਉਂਦੀ ਹੈਗੀ, ਫੁੱਲ ਚਮਕ ਆ ਜਾਂਦੀ ਹੈ। ਦੇਖ ਲਓ ਤੁਸੀਂ, ਨਾੜਾਂ ਨੂੜਾਂ ਪੂਰੀਆਂ ਦਿਸਣ ਲੱਗ ਜਾਂਦੀਆਂ ਹੈਗੀਆਂ। ਅਤੇ ਆਪਾਂ ਕੱਲ੍ਹ ਦੀ ਵੀਡੀਓ 'ਚ ਵੀਰੇ ਉਹ ਲੈ ਕੇ ਆਵਾਂਗੇ ਪਸ਼ੂਆਂ ਦਾ ਦੁੱਧ ਵਧਾਉਣ ਦਾ ਨੁਕਤਾ, ਅਤੇ ਰੋਜ਼ ਆਪਾਂ ਨਵੇਂ ਤੋਂ ਨਵਾਂ ਨੁਕਤਾ ਲੈ ਕੇ ਆਉਣੇ ਹੁੰਦੇ ਹੈਗੇ। ਆਪਣੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਲ ਕਰ ਦਿਓ, ਅਤੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਯਾਰਾਂ ਦੋਸਤਾਂ ਨਾਲ ਵੀਰੇ ਸ਼ੇਅਰ ਜ਼ਰੂਰ ਕਰਿਓ, ਇਸ ਨਾਲ ਆਪਾਂ ਨੂੰ ਬਹੁਤ ਹੌਸਲਾ। ਅਤੇ ਪੂਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਤੇ ਭੈਣਾਂ ਦਾ ਧੰਨਵਾਦ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ।